ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਦਰਦਨਾਕ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਵਿਅਕਤੀ ਜਿਸ ਦਾ ਨਾਮ ਮੁਹੰਮਦ ਦੱਸਿਆ ਜਾ ਰਿਹਾ ਹੈ, ਉਮਰ ਲਗਭਗ 32 ਸਾਲ ਦੀ, ਤੇ ਮੁਹੰਮਦ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਜਦੋਂ ਪੁਲਿਸ ਨੂੰ ਇਸ ਸੂਚਨਾ ਬਾਰੇ ਪਤਾ ਲੱਗਦਾ ਹੈ ਤਾਂ ਪੁਲਿਸ ਉਸ ਜਗ੍ਹਾ ਪਹੁੰਚਦੀ ਆ, ਤਾਂ ਬਾਅਦ ਵਿੱਚ ਪੁਲਿਸ ਲਾਸ਼ ਨੂੰ ਬਰਾਮਦ ਕਰਕੇ ਉਸ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਹੈ। ਤਾਂ ਬਾਅਦ ਵਿੱਚ ਜਦੋਂ ਇਸ ਘਟਨਾ ਬਾਰੇ ਸਾਰੇ ਮੁਹੱਲੇ ਵਿੱਚ ਪਤਾ ਲੱਗਦਾ ਤੇ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈ ਜਾਂਦਾ ਹੈ। ਤਾਂ ਹੁਣ ਮੁਹੰਮਦ ਦੀ ਮੌਤ ਕਿਵੇਂ ਤੇ ਕਿਸ ਨੇ ਕੀਤੀ, ਇਹਦੇ ਬਾਰੇ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ। ਜਿਹੜਾ ਮੁਹੰਮਦ ਆ ਉਹ ਇੱਕ, ਇਹ ਜਿਹੜੀ ਖਬਰ ਆ ਬਿਹਾਰ ਦੇ ਪੂਰਨਪੁਰੀਆ ਜ਼ਿਲ੍ਹੇ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਜਿਹੜਾ ਮੁਹੰਮਦ ਆ ਉਸ ਦਾ ਵਿਆਹ ਹਲੇ 5 ਸਾਲ ਪਹਿਲਾਂ ਹੀ ਹੋਇਆ ਸੀ ਤੇ ਜਿਹੜੀ ਉਸ ਦੀ ਪਤਨੀ ਸੀ ਉਸ ਦਾ ਨਾਮ ਨਸੀਮਾ ਦੱਸਿਆ ਜਾ ਰਿਹਾ ਹੈ। ਬਾਅਦ ਵਿੱਚ ਜਦੋਂ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ ਤਾਂ ਉਹਨਾਂ ਦੇ ਦੋ ਬੱਚੇ ਪੈਦਾ ਹੁੰਦੇ ਆ ਤੇ ਮੁਹੰਮਦ ਕਿਸੇ ਹੋਰ ਇਲਾਕੇ ਦੇ ਵਿੱਚ ਕੰਮ ਕਰਨ ਲਈ ਚੱਲ ਜਾਂਦਾ ਹੈ, ਤਾਂ ਉਸ ਇਲਾਕੇ ਦਾ ਨਾਮ ਝੌਰੀ ਦੱਸਿਆ ਜਾ ਰਿਹਾ ਹੈ। ਤੇ ਜਦੋਂ ਮੁਹੰਮਦ ਝੌਰੀ ਇਲਾਕੇ ਦੇ ਵਿੱਚ ਕੰਮ ਕਰਦੇ ਤਾਂ ਉੱਥੇ ਇੱਕ ਲੜਕੀ ਹੁੰਦੀ ਆ ਜਿਸ ਦੇ ਨਾਲ ਮੁਹੰਮਦ ਨੂੰ ਪਿਆਰ ਹੋ ਜਾਂਦਾ ਹੈ। ਪਰ ਦੂਜੇ ਪਾਸੇ ਜਿਹੜੇ ਲੜਕੀ ਦੇ ਪਰਿਵਾਰਕ ਮੈਂਬਰ ਹੁੰਦੇ ਆ, ਜਦੋਂ ਇਸ ਗੱਲ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਲੜਕੀ ਦੇ ਪਰਿਵਾਰਕ ਮੈਂਬਰ ਇਸ ਗੱਲ ਦਾ ਵਿਰੋਧ ਕਰਦੇ ਆ। ਤਾਂ ਬਾਅਦ ਵਿੱਚ ਜਿਹੜੀ ਲੜਕੀ ਦੇ ਪਰਿਵਾਰਕ ਮੈਂਬਰ ਆ ਉਹ ਇੱਕ ਪਲੈਨਿੰਗ ਕਰਦੇ ਆ, ਮੁਹੰਮਦ ਨੂੰ ਆਪਣੇ ਘਰ ਬੁਲਾਉਂਦੇ ਆ। ਤਾਂ ਜਦੋਂ ਮੁਹੰਮਦ ਉਹਨਾਂ ਦੇ ਘਰ ਜਾਂਦਾ ਏ ਤਾਂ ਉਸ ਨੂੰ ਕੁੜੀ ਦੇ ਪਰਿਵਾਰਕ ਮੈਂਬਰਾਂ ਦੁਆਰਾ ਮੁਹੰਮਦ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਏ। ਬਾਅਦ ਵਿੱਚ ਇਸ ਖਬਰ ਬਾਰੇ ਜਦੋਂ ਪੁਲਿਸ ਨੂੰ ਸੂਚਨਾ ਮਿਲਦੀ ਆ ਤਾਂ ਪੁਲਿਸ ਉਸ ਜਗ੍ਹਾ ਪਹੁੰਚਦੀ ਆ, ਤਾਂ ਪੁਲਿਸ ਜਿਹੜੀ ਆ ਮੁਹੰਮਦ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਪਰ ਦੂਜੇ ਪਾਸੇ ਜਿਹੜੇ ਮ੍ਰਿਤਕ ਆ ਕਿ ਜਿਹੜਾ ਮੁਹੰਮਦ ਆ ਉਹਦੇ ਕਿਸੇ ਹੋਰ ਦੂਜੀ, ਮੁਹੰਮਦ ਦਾ ਵਿਆਹ ਹੋਣ ਦੇ ਬਾਅਦ ਵੀ ਉਸਨੇ ਕਿਸੇ ਦੂਜੀ ਔਰਤ ਦੇ ਨਾਲ ਜਿਹੜੇ ਸਬੰਧ ਬਣਾਏ ਸੀ, ਉਹ ਕਿਸੇ ਹੋਰ ਲੜਕੀ ਦੇ ਨਾਲ ਪਿਆਰ ਕਰਨ ਲੱਗ ਗਿਆ ਸੀ। ਤਾਂ ਬਾਅਦ ਵਿੱਚ ਜਿਹੜੀ ਉਹ ਲੜਕੀ ਆ ਉਸਦੇ ਪਰਿਵਾਰਕ ਮੈਂਬਰਾਂ ਨੇ ਹੀ ਮੁਹੰਮਦ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਬਹੁਤ ਵੱਡੇ ਦੋਸ਼ ਜਿਹੜੇ ਆ ਮੁਹੰਮਦ ਦੇ ਪਰਿਵਾਰਕ ਮੈਂਬਰ ਦੁਆਰਾ ਉਸ ਲੜਕੀ ਦੇ ਪਰਿਵਾਰਕ ਮੈਂਬਰ ਉੱਪਰ ਲਗਾਏ ਜਾ ਰਹੇ ਆ ਤੇ ਬਹੁਤ ਹੀ ਦਰਦਨਾਕ ਅਤੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਤੇ ਇਸ ਉੱਪਰ ਇਹ ਵੀ ਸਵਾਲ ਉੱਠਦੇ, ਇਹ ਜਿਹੜੇ ਦੋਸ਼ ਆ ਮੁਹੰਮਦ ਦੇ ਪਰਿਵਾਰਕ ਮੈਂਬਰਾਂ ਦੁਆਰਾ ਕੁੜੀ ਦੇ ਦੂਜੀ ਜਿਹੜੀ ਕੁੜੀ ਦੇ ਨਾਲ ਉਸ ਨੂੰ ਪਿਆਰ ਹੋ ਜਾਂਦਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਉੱਪਰ ਲਗਾਏ ਜਾ ਰਹੇ ਆ। ਪਰ ਹਲੇ ਜਿਹੜੀ ਆ ਮੁਹੰਮਦ ਦੀ ਲਾਸ਼ ਨੂੰ ਪੁਲਿਸ ਵਾਲਿਆਂ ਨੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਹੁਣ ਪੋਸਟਮਾਰਟਮ ਦੇ ਵਿੱਚ ਜੋ ਕੁਝ ਵੀ ਰਿਪੋਰਟ ਦੇ ਵਿੱਚ ਆਵੇਗਾ ਤਾਂ ਅਗਲੀ ਕਾਰਵਾਈ ਹੋਵੇਗੀ, ਉਹ ਪੁਲਿਸ ਜਿਹੜੀ ਆ ਕਰੇਗੀ। ਤਾਂ ਪੁਲਿਸ ਜਿਹੜੀ ਆ ਆਪਣੀ ਪੁੱਛ ਗਿੱਛ ਅਨੁਸਾਰ ਹੀ ਉਹ ਅਗਲਾ ਜਿਹੜਾ ਕਦਮ ਚੁੱਕੇਗੀ। ਪਰ ਇੱਥੇ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਅਤੇ ਇਹਦੇ ਉੱਪਰ ਸਵਾਲ ਉੱਠਦੇ ਆ ਕਿ ਜਿਹੜਾ ਮੁਹੰਮਦ ਆ, ਉਸ ਦਾ ਜੇਕਰ ਪਹਿਲਾਂ ਵਿਆਹ ਹੋ ਚੁੱਕਿਆ ਸੀ ਤਾਂ ਉਹ ਹੋਰ ਕੁੜੀ ਦੇ ਨਾਲ ਉਸ ਨੂੰ ਪਿਆਰ ਕਿਉਂ ਹੋ ਜਾਂਦਾ ਏ? ਉਹ ਆਪਣੇ ਘਰ ਬਾਰ ਲਈ ਉਹ ਕਿਤੇ ਹੋਰ ਇਲਾਕੇ ਦੇ ਵਿੱਚ ਕੰਮ ਕਰਨ ਚੱਲ ਜਾਂਦਾ ਏ, ਤਾਂ ਉਸ ਨੂੰ ਆਪਣੇ ਪਰਿਵਾਰਕ ਮੈਂਬਰ ਬਾਰੇ ਸੋਚਣਾ ਚਾਹੀਦਾ ਸੀ, ਆਪਣੇ ਬੱਚਿਆਂ ਬਾਰੇ ਸੋਚਣਾ ਚਾਹੀਦਾ ਸੀ ਵੀ ਮੈਂ ਜਿਹੜਾ ਆਪਣੇ ਪਰਿਵਾਰਕ ਮੈਂਬਰਾਂ ਦੇ ਲਈ ਕੰਮ ਕਰਨ ਲਈ ਕਿਸੇ ਹੋਰ ਜਗ੍ਹਾ ਰਹਿ ਰਿਹਾ ਏ, ਉਹਨਾਂ ਦੇ ਲਈ ਮੈਂ ਇਹ ਕਮਾਈ ਕਰ ਰਿਹਾ ਏ। ਪਰ ਉਸਨੇ ਇਹਨਾਂ ਸਾਰੀਆਂ ਗੱਲਾਂ ਨੂੰ ਸਾਈਡ ਤੇ ਰੱਖ ਕੇ ਉਸਨੇ ਆਪਣਾ ਫਾਇਦਾ ਦੇਖਿਆ। ਜਿਸ ਹਿਸਾਬ ਦੇ ਨਾਲ ਖਬਰ ਆ ਰਹੀ ਆ ਵੀ ਉਸਨੇ ਆਪਣਾ ਫਾਇਦਾ ਦੇਖਿਆ, ਪਰ ਉਸਨੇ ਇਹ ਨਹੀਂ ਸੋਚਿਆ ਕਿ ਜਿਹੜੀ ਮੈਂ ਇਹ ਕੰਮ ਕਰ ਰਿਹਾ ਏ, ਇਹ ਮੇਰੇ ਲਈ ਵੀ ਬਹੁਤ ਗਲਤ ਹੋਵੇਗਾ ਤੇ ਮੇਰੇ ਜਿਹੜੇ ਪਰਿਵਾਰਕ ਮੈਂਬਰ ਆ ਤੇ ਮੇਰੇ ਬੱਚੇ ਆ, ਉਹਨਾਂ ਲਈ ਵੀ ਬਹੁਤ ਹੀ ਜਿਹੜੀ ਹੈ ਬਹੁਤ ਹੀ ਬੁਰੀ ਖਬਰ ਹੋਵੇਗੀ। ਮੁਹੰਮਦ ਨੂੰ ਕੀ ਪਤਾ ਸੀ ਕਿ ਮੇਰੇ ਨਾਲ ਜਿਹੜੇ ਉਸ ਕੁੜੀ ਦੇ ਪਰਿਵਾਰਕ ਮੈਂਬਰ ਆ, ਮੇਰੇ ਨਾਲ ਇਦਾਂ ਉਹ ਧੱਕਾ ਕਰਨਗੇ ਤੇ ਮੈਨੂੰ ਮੌਤ ਦੇ ਘਾਟ ਉਤਾਰ ਦੇਣਗੇ। ਪਰ ਇੱਥੇ ਇੱਕ ਇਹ ਵੀ ਸਵਾਲ ਉੱਠਦਾ ਏ, ਕਿਸੇ ਵੀ ਵਿਅਕਤੀ ਨੂੰ ਆਪਣਾ ਜਿਹੜਾ ਮਨ ਹੁੰਦਾ ਏ, ਉਹਦੇ ਉੱਪਰ ਹਰ ਇੱਕ ਵਿਅਕਤੀ ਨੂੰ ਕੰਟਰੋਲ ਕਰਨਾ ਚਾਹੀਦਾ ਏ, ਕਿਉਂਕਿ ਜਿਹੜਾ ਮਨ ਦਾ ਕੰਟਰੋਲ ਆ, ਉਹ ਆਪਣੇ ਹੱਥ ਵਿੱਚ ਆ। ਕਈ ਲੋਕ ਕਹਿੰਦੇ ਆ ਵੀ ਸ਼ਾਇਦ ਸਾਡੇ ਜਿਹੜੇ ਹੈਗੇ ਮਨ ਤੇ ਨਹੀਂ ਕੰਟਰੋਲ ਹੁੰਦਾ, ਪਰ ਨਹੀਂ, ਆਪਾਂ ਸੋਚ ਸਮਝ ਕੇ ਜੇਕਰ ਆਪਾਂ ਸੋਚੀਏ ਸਮਝੀਏ ਵੀ ਕਿ ਸਾਨੂੰ ਕਿਹੜੀ ਚੀਜ਼ ਦੇ ਵਿੱਚੋਂ ਲਾਭ ਆ ਤੇ ਕਿਹੜੀ ਚੀਜ਼ ਦੇ ਵਿੱਚੋਂ ਨੁਕਸਾਨ ਆ, ਤਾਂ ਹੋ ਸਕਦਾ ਏ ਆਪਣੀ ਜ਼ਮੀਰ ਨੂੰ ਆਪਾਂ ਕੰਟਰੋਲ ਕਰ ਸਕਦੇ ਆ। ਕਿਉਂਕਿ ਇੱਕ ਇੱਕ ਵਾਰ ਜਦੋਂ ਆਪਾਂ ਕੋਈ ਗਲਤੀ ਕਰਦੇ ਆ, ਆਪਣੇ ਮਨ 'ਚ, ਆਪਣੀ ਜ਼ਮੀਰ 'ਚ ਇੱਕ ਵਾਰ ਤਾਂ ਆਵਾਜ਼ ਆਉਂਦੀ ਹੈ ਵੀ ਆਪਾਂ ਇਹ ਜਿਹੜਾ ਕੰਮ ਕਰ ਰਹੇ ਆ, ਸਹੀ ਕਰ ਰਹੇ ਆ ਜਾਂ ਗਲਤ ਕਰ ਰਹੇ ਆ। ਤਾਂ ਹੋ ਸਕਦਾ ਜਦੋਂ ਮੁਹੰਮਦ ਨੇ ਇਦਾਂ ਦਾ ਕੋਈ ਕਦਮ ਚੁੱਕਿਆ ਸੀ ਤਾਂ ਉਸ ਦੇ ਮਨ ਵਿੱਚ ਵੀ ਜਿਹੜਾ ਇਹ ਸਵਾਲ ਉੱਠਿਆ ਹੋਵੇਗਾ ਕਿ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ। ਪਰ ਕਈ ਲੋਕ ਹੁੰਦੇ ਆ ਜਿਹੜੇ ਆਪਣੀ ਮਨ ਦੀ ਵੀ ਨਹੀਂ ਸੁਣਦੇ, ਉਸ ਨੂੰ ਜੋ ਉਸ ਦੇ ਵਿੱਚ ਦਿਮਾਗ ਦੇ ਵਿੱਚ ਜੋ ਕੁਝ ਚੱਲ ਰਿਹਾ ਏ, ਉਸ ਨੂੰ ਉਹੀ ਸਹੀ ਲੱਗਦਾ ਏ, ਤਾਂ ਬਾਅਦ ਵਿੱਚ ਉਹ ਇਹ ਨਹੀਂ ਸੋਚਦਾ ਵੀ ਇਸ ਦਾ ਬੁਰਾ ਅੰਜਾਮ ਜਿਹੜਾ ਮੈਨੂੰ ਖੁਦ ਦੇਖਣਾ ਹੀ ਪਵੇਗਾ, ਨਾਲ ਹੀ ਮੇਰੇ ਪਰਿਵਾਰਕ ਮੈਂਬਰਾਂ ਨੂੰ ਵੀ ਦੇਖਣਾ ਪਵੇਗਾ। ਜਿਹਦੇ ਕਰਕੇ ਵੀ ਹੁਣ ਤੁਸੀਂ ਦੇਖ ਹੀ ਸਕਦੇ ਹੋ, ਜਿਹੜਾ ਮੁਹੰਮਦ ਆ, ਉਸਨੇ ਆਪਣੀ ਜਿਹੜੀ ਜ਼ਿੰਦਗੀ ਗਵਾ ਲਈ ਆ, ਦੂਜੇ ਪਾਸੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਆ, ਉਸਦੀ ਪਤਨੀ ਆ, ਬੱਚੇ ਆ, ਉਹ ਸਾਰਾ ਘਰ ਪਰਿਵਾਰ ਜਿਹੜਾ ਉੱਜੜ ਗਿਆ ਹੈ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣੇ ਕਮੈਂਟ ਅਤੇ ਵਿਚਾਰ ਸਾਡੇ ਨਾਲ।